ਇਹ ਇਸ ਟਾਈਮ ਜਿਹੜੀ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਵੇ ਵੀ ਜਿਹੜੀ ਪੋਕਲੈਨਾਂ ਪਿੱਛੇ ਚੱਲਦੀਆਂ ਨੇ, ਆ ਪਹਿਲੀ ਪੋਕਲੈਨ ਇਹ ਸਰਦਾਰ ਪਰਮਜੀਤ ਸਿੰਘ ਜੀ ਪੰਮਾ ਜੀ ਦੀ ਆ। ਕਿਰਪਾ ਕਰਕੇ ਸਾਡੇ ਕੋਲ ਨਵੇਂ ਪੰਜ ਟਰੈਕਟਰ ਆਪਣੇ ਹੈਗੇ ਨੇ ਫੋਰ ਬਾਈ ਫੋਰ, ਅਸੀਂ ਉਹਨਾਂ ਨੂੰ ਪਾ ਕੇ ਅਸੀਂ ਸੇਵਾ ਕਰ ਸਕਦੇ ਹਾਂ, ਸਾਨੂੰ ਟਰਾਲੀਆਂ ਦੀ ਜ਼ਰੂਰਤ ਆ।
ਆ ਗਿਆ। ਆਹ ਦੇਖੋ, ਅਸੀਂ ਮੇਨ ਬੰਨ ਤੇ ਆ ਗਏ। ਆਹ ਸਾਡਾ ਵੱਡਾ ਬੰਨ ਹੈ ਜੀ, ਜਿਹੜਾ ਮੇਨ ਬੰਨ ਹੈ, ਇਹ ਤੋਂ ਬਹੁਤ ਦੂਰ ਪਾਣੀ ਹੈ। ਉਹ ਦੇਖੋ ਜੀ, ਉਹ ਦਰਿਆ ਬੜੀ ਦੂਰ ਹੈ। ਮੈਂ ਤਾਂ ਬੋਲੇ ਸੋ ਨਿਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰੇ ਨਾਲ ਸਵੇਰ ਦੇ ਜੁੜੇ ਹੋਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਿਹੜੇ ਸੇਵਾਦਾਰਾਂ ਦੀ ਮੈਂ ਵੀਡੀਓ ਦਿਖਾਈ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗਦੇ ਸੀ ਅਤੇ ਉੱਥੇ ਜਿਹੜਾ ਆਰਜ਼ੀ ਤੌਰ ਤੇ ਬੰਨ ਬਣਾਇਆ ਜਾ ਰਿਹਾ, ਇਹ ਬੰਨ ਤਕਰੀਬਨ ਜਿਹੜਾ ਆਪਣਾ ਮੇਨ ਬੰਨ ਹੈ ਕਿਲੋਮੀਟਰ ਤੱਕ ਟੁੱਟ ਚੁੱਕਿਆ ਸੀ। ਇਹ ਜਿਹੜੇ ਉਹ ਤੋਂ ਇਲਾਵਾ ਇਹ ਜਿਹੜੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਹੈ, ਇਹ ਤੁਹਾਨੂੰ ਦਿਖਾਈ ਦੇ ਰਹੀ ਹੈ ਜੀ। ਉੱਥੋਂ ਬੰਨ ਸਾਰਾ ਬਣਦਾ ਬਣਦਾ ਮੇਨ ਬੰਨ ਕੋਲ ਆ ਗਏ ਜੀ। ਆਹ ਮੇਨ ਬੰਨ ਜਿਹੜਾ ਵੱਡਾ ਬੰਨ ਹੈ, ਉੱਥੇ ਤੱਕ ਬਾਈ ਜੀ ਬੰਨ ਲਾ ਦਿੱਤੀ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਸਾਡੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਨਾਮਧਾਰੀ ਵੀਰ ਪ੍ਰਹਲਾਦ ਸਿੰਘ ਜੀ ਖੜੇ ਨੇ, ਜਿਹੜੇ ਆਪਣੀਆਂ ਜੇਸੀਬੀ, ਆਪਣੀਆਂ ਪੋਕਲੈਨਾਂ, ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਨੇ। ਆਓ ਅਗਲੀ ਜਿਹੜੀ ਜਾਣਕਾਰੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਫਤਿਹ।
ਭਾਜੀ, ਪਹਿਲਾਂ ਤੁਹਾਡਾ ਨਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਹੜ੍ਹ ਦੇ ਹਾਲਾਤਾਂ ਦੇ ਵਿੱਚ ਸਾਡੇ ਸਸਰਾਲੀ ਕਲੋਨੀ ਦੇ ਬੰਨ ਨੂੰ ਇਹ ਜੋੜਨ ਵਾਲੇ ਤੁਸੀਂ, ਇਹ ਜਿਹੜਾ ਦੂਜਾ ਬੰਨ ਲੱਗਿਆ ਨਾ, ਤੁਹਾਡੇ ਕਰਕੇ ਜੁੜ ਰਿਹਾ ਇਹ।
ਨਹੀਂ ਜੀ, ਦੇਖੋ ਇਹ ਨਗਰ ਦੇ ਕਰਕੇ ਲੱਗ ਰਿਹਾ, ਜਿੰਨੀ ਨਗਰ ਦੀ ਸੰਗਤ ਆ।
ਹਾਂਜੀ।
ਖੜੋ ਖੜੋ ਬਰਾਬਰ। ਸਾਡੇ ਸਤਿਕਾਰਯੋਗ ਸਾਡੇ ਚਾਚਾ ਸੀਲੋ ਸਿੰਘ ਜੀ ਤੇ ਜਿਹੜੇ ਸਸਰਾਲੀ ਕਲੋਨੀ ਪਿੰਡ ਤੋਂ ਨੇ ਸਰਦਾਰ ਪਰਮਜੀਤ ਸਿੰਘ ਜੀ ਨਾਮਧਾਰੀ, ਉਹਨਾਂ ਦੇ ਪਿਤਾ ਜੀ।
ਜੀ,
ਇਹ ਇਸ ਟਾਈਮ ਜਿਹੜੀ ਮੈਂ ਕੈਮਰਾਮੈਨ ਨੂੰ ਕਹਿੰਦਾ ਦਿਖਾਵੇ ਵੀ ਜਿਹੜੀ ਪੋਕਲੈਨਾਂ ਪਿੱਛੇ ਚੱਲਦੀਆਂ ਨੇ, ਆ ਪਹਿਲੀ ਪੋਕਲੈਨ ਇਹ ਸਰਦਾਰ ਪਰਮਜੀਤ ਸਿੰਘ ਜੀ ਪੰਮਾ ਜੀ ਦੀ ਆ, ਪਰਲੀ ਜਿਹੜੀ ਜਰਨੈਲ ਸਿੰਘ ਦੀ ਆ ਉਹ ਹੁਣ ਆਈ ਆ ਜੀ। ਤੇ ਬੇਨਤੀ ਇਹ ਆ ਵੀ ਜਿੰਨੀ ਨਗਰ ਦੀ ਸੰਗਤ ਆ ਸਾਰੀ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਸਾਨੂੰ, ਬਹੁਤ ਹੀ ਜ਼ਿਆਦਾ ਸਹਿਯੋਗ ਆ। ਆ ਦੇਖਿਆ ਜਾਵੇ ਵੀ ਰੌੜ, ਮੰਗਲੀ, ਬੂਥਗੜ੍ਹ, ਸਸਰਾਲੀ ਕਲੋਨੀ ਤੋਂ ਸੰਗਤ ਬੜੀ ਜ਼ੋਰ ਸ਼ੋਰ ਨਾਲ ਲੱਗੀ ਆ। ਮਿਹਰਬਾਨ ਤੋਂ, ਬਸਤੀ ਤੋਂ ਬਹੁਤ ਦੁਨੀਆ ਆਈ ਹੋਈ ਆ ਇਲਾਕੇ ਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਵੀ ਜਿਹੜੇ ਵੀਰਾਂ ਕੋਲ ਟਰੈਕਟਰ ਹੈਗੇ ਆ, ਉਹ ਆਪਣੇ ਟਰੈਕਟਰ ਛੋਟੀਆਂ ਟਰਾਲੀ ਸੌ ਫੁੱਟ ਵਾਲੀ, ਬਾਰਾਂ ਸਾਢੇ ਛੇ ਟਰਾਲੀ ਛੋਟੀ ਸਿੰਗਲ ਟੈਰੀ ਹੋਵੇ, ਸਿੰਗਲ ਟੈਰੀ ਜ਼ਰੂਰ ਲੈ ਕੇ ਆਓ। ਜੇ ਕਿਸੇ ਵੀਰ ਕੋਲ ਟਰੈਕਟਰ ਨਹੀਂ ਹੈਗਾ, ਸਿੰਗਲ ਟੈਰੀ ਟਰਾਲੀ ਹੈਗੀ ਆ, ਉਹਦਾ ਟਰੈਕਟਰ ਕਮਜ਼ੋਰ ਆ, ਉਹ ਸਾਨੂੰ ਟਰਾਲੀ ਦੇ ਦੇਵੇ ਕਿਰਪਾ ਕਰਕੇ। ਸਾਡੇ ਕੋਲ ਨਵੇਂ ਪੰਜ ਟਰੈਕਟਰ ਆਪਣੇ ਹੈਗੇ ਨੇ ਫੋਰ ਬਾਈ ਫੋਰ, ਅਸੀਂ ਉਹਨਾਂ ਨੂੰ ਪਾ ਕੇ ਅਸੀਂ ਸੇਵਾ ਕਰ ਸਕਦੇ ਹਾਂ, ਸਾਨੂੰ ਟਰਾਲੀਆਂ ਦੀ ਜ਼ਰੂਰਤ ਆ। ਟਰਾਲੀ ਸਾਨੂੰ ਜ਼ਰੂਰ ਪਹੁੰਚਾਈ ਜਾਵੇ ਜਾਂ ਸਾਨੂੰ ਫੋਨ ਕਰਦੇ ਅਸੀਂ ਘਰੋਂ ਪਾ ਲਿਆਵਾਂਗੇ ਜੀ। ਅਸੀਂ ਧੰਨਵਾਦੀ ਹੋਵਾਂਗੇ ਜੀ ਤੁਹਾਡੇ।
ਭਾਜੀ, ਇਸ ਵੇਲੇ ਤੁਹਾਡੇ ਪਿੰਡ ਰੌੜ ਤੋਂ ਕਿੰਨੀਆਂ ਟਰੈਕਟਰ ਟਰਾਲੀਆਂ, ਕਿੰਨੀ ਗਿਣਤੀ ਦੀ ਲਗਭਗ ਕਿੰਨੀਆਂ ਹੋਣਗੀਆਂ ਜੀ, ਦੱਸਿਓ ਮਾੜਾ।
ਰੌੜ ਤੋਂ ਕਰੀਬ ਕਰੀਬ ਸੱਤ ਅੱਠ ਟਰੈਕਟਰ ਹੈਗੇ ਆ ਜੀ। ਆਪਣੇ ਮੇਰੇ ਨਾਲ ਆਪਣੇ ਵਿੱਕੀ ਪ੍ਰਧਾਨ ਜੀ ਹੈਗੇ ਨੇ, ਉਹਨਾਂ ਨੇ ਵੀ ਛੋਟੀ ਟਰਾਲੀ ਸੌ ਫੁੱਟ ਵਾਲੀ ਪਾ ਕੇ ਸੇਵਾ ਕਰ ਰਹੇ ਆ ਬੋਰਿਆਂ ਦੀ। ਬੋਰੇ ਲੈ ਕੇ ਆਉਂਦੇ, ਪੱਥਰ ਲੈ ਕੇ ਆਉਂਦੇ ਆ। ਔਰ ਪੰਜ ਟਰੈਕਟਰ ਮੈਂ ਆਪਣੇ ਲੈ ਕੇ ਆਇਆ ਹਾਂ, ਆ ਖੜੇ ਆ ਦੇਖ ਲਓ, ਬੋਰਿਆਂ ਦੀ ਸੇਵਾ ਚੱਲ ਰਹੀ ਆ। ਤੇ ਦੋ ਟਰੈਕਟਰ ਤਿੰਨ ਉੱਧਰ ਚੱਲਦੇ ਆ, ਇੱਕ ਟਰੈਕਟਰ ਕਿਰਾਏ ਤੇ ਲਾਇਆ ਹੋਇਆ ਜੀ।
ਇਹ ਸੰਗਤ ਦੀ ਕਿਰਪਾ ਨਾਲ ਆ, ਸੰਗਤ ਦੇ ਸਹਿਯੋਗ ਨਾਲ ਤੇ ਸਤਿਗੁਰ ਨੇ ਬਖਸ਼ੇ ਆ, ਸੰਗਤ ਦੀ ਸੇਵਾ 'ਚ ਲੱਗੇ ਹੋਏ ਆ। ਸਤਿਗੁਰ ਭਲਾ ਕਰੇ ਸਭ ਦਾ।
ਸੋ ਮੈਂ ਤੁਹਾਡਾ ਆਪਣਾ KabalSinghRathaur ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦਾ। ਮੈਂ ਸੰਗਤਾਂ ਨੂੰ ਹੁਣ ਬੇਨਤੀ ਕਰਾਂ, ਘਬਰਾਉਣ ਦੀ ਲੋੜ ਨਹੀਂ। ਇੱਥੇ ਖਾਲਸਾ ਡਟ ਕੇ ਖੜਿਆ ਆ। ਜਿੱਥੇ ਖਾਲਸਾ ਅੜ ਗਿਆ, ਉੱਥੇ ਸਾਰਾ ਕੁਝ ਅੜ ਗਿਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜਿੱਥੇ ਖਾਲਸੇ ਦੇ ਵੱਲੋਂ ਦੇਖੋ ਜਕਾਰੇ ਲਾਏ ਜਾਂਦੇ ਆ। ਹੁਣ ਮੈਂ ਤੁਹਾਨੂੰ ਤੁਹਾਡਾ ਬਿਲਕੁਲ ਮਨ ਦੇ ਵਿੱਚ ਜਿਹੜਾ ਰਤਾ ਭਰ ਵੀ ਜਿਹੜਾ ਡਰ ਹੈ, ਉਹ ਮੈਂ ਕੱਢਣ ਲੱਗਿਆ ਜੀ। ਆਹ ਦੇਖੋ ਤੁਸੀਂ, ਜਿਹੜਾ ਬੰਨ ਆਪਣਾ ਲੱਗਦਾ ਲੱਗਦਾ ਨਾ, ਜਿੱਥੋਂ ਬੰਨ ਟੁੱਟਿਆ ਸੀਗਾ ਇਹ ਉੱਥੇ ਤੱਕ ਇਹ ਬੰਨ ਲੱਗਦਾ ਆ ਰਿਹਾ। ਸੋ ਮੇਰੀ ਬੈਟਰੀ ਵੀ ਡਾਊਨ ਹੋਣ ਵਾਲੀ ਆ। ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹ ਭਰਾਵੋ, ਤੁਹਾਨੂੰ ਡਰ ਨਹੀਂ, ਉਹ ਕਿਸੇ ਨੂੰ ਲੋੜ ਨਹੀਂ। ਇਹ ਬੋਲੇ ਸੋ ਨਿਹਾਲ ਦੇ ਜਕਾਰੇ ਲਾਉਣ ਵਾਸਤੇ ਜਿਹੜਾ ਖਾਲਸਾ ਇੱਥੇ ਆ ਗਿਆ। ਆਹ ਦੇਖੋ, ਅਸੀਂ ਮੇਨ ਬੰਨ ਤੇ ਆ ਗਏ। ਆਹ ਸਾਡਾ ਵੱਡਾ ਬੰਨ ਹੈ ਜੀ, ਜਿਹੜਾ ਮੇਨ ਬੰਨ ਹੈ, ਇਹ ਤੋਂ ਬਹੁਤ ਦੂਰ ਪਾਣੀ ਹੈ। ਉਹ ਦੇਖੋ ਜੀ, ਉਹ ਦਰਿਆ ਬੜੀ ਦੂਰ ਹੈ। ਮੈਂ ਜਿਹੜਾ ਟੁੱਟਿਆ ਸੀ ਇੱਥੋਂ ਤੋਂ ਲੈ ਕੇ ਨਾ ਤੁਸੀਂ ਦੇਖ ਸਕਦੇ ਹੋ, ਉਹ ਸਾਰਾ ਅੱਗੇ ਬੰਨ ਲੱਗ ਚੁੱਕਿਆ।
ਕਵਰ ਕਰ ਲਿਆ ਉਹ।
ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਇੱਥੇ ਇਸ ਵੇਲੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਹਰ ਇੱਕ ਧਰਮ ਤੋਂ ਉੱਪਰ ਉੱਠ ਕੇ ਸੰਗਤਾਂ ਸੇਵਾ ਵਿੱਚ ਜੁਟੀਆਂ ਨੇ। ਕਿਸੇ ਪਾਸੇ ਪ੍ਰਸ਼ਾਦੇ ਦੇ ਲੰਗਰ, ਕਿਸੇ ਪਾਸੇ ਚਾਹ ਦੇ ਲੰਗਰ, ਕਿਸੇ ਪਾਸੇ ਮਿੱਠੇ ਚੌਲਾਂ ਦੇ ਲੰਗਰ, ਕਿਸੇ ਪਾਸੇ ਬਿਰਿਆਨੀ ਬਣਾ ਬਣਾ ਕੇ ਇੱਥੇ ਪਹੁੰਚਾਈ ਜਾ ਰਹੀ ਹੈ। ਵਾਹਿਗੁਰੂ ਵਾਹਿਗੁਰੂ ਕਿਰਪਾ ਕਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਕਿਹੜੇ ਨਗਰ ਤੋਂ ਆਏ ਜੀ?
ਆ ਪਿੰਡ ਢੋਲਣਾਲ ਤੋਂ ਜੀ।
ਤੇ ਲੰਗਰ ਲੈ ਕੇ ਆਏ ਜੀ ਤੁਸੀਂ?
ਹਾਂਜੀ।
ਤੇ ਕਿੰਨੀ ਕੁ ਸੰਗਤ ਆਈ ਤੁਹਾਡੇ ਨਾਲ?
ਸਾਡੇ ਨਾਲ ਹੋਣੇ ਆ ਵੀਹ ਕੁ ਮੁੰਡੇ ਮੇਰੇ ਨਾਲ।
ਅੱਛਾ ਜੀ, ਅੱਛਾ। ਤੇ ਹੋਰ ਟਰੈਕਟਰ ਵਾਲੇ ਵੀ ਤੁਹਾਡੀਆਂ ਪਹੁੰਚੇ ਆ ਇੱਥੇ?
ਹਾਂ, ਟਰੈਕਟਰ ਟਰਾਲੀ ਸਾਡਾ ਆਪ।
ਠੀਕ ਹੈ ਜੀ। ਸੋ ਹਰ ਪਿੰਡਾਂ ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ ਆ ਤੁਸੀਂ ਦੇਖ ਲਓ, ਇਹ ਜਿਹੜੇ ਪਿੰਡਾਂ ਦਾ ਰਿਵਾਜ ਹੈ, ਰੀਤੀ ਰਿਵਾਜ, ਇਹ ਬਾਬੇ ਨਾਨਕ ਦੇਵ ਜੀ ਨੇ ਲੰਗਰਾਂ ਦੀ ਦਾਤ ਬਖਸ਼ੀ ਹੈ। ਉਹ ਬਾਬੇ ਨਾਨਕ ਦੇਵ ਜੀ ਦੇ ਵੀਹ ਰੁਪਏ ਦੇ ਲੰਗਰ ਆ ਲੱਗ ਰਹੇ ਜੀ।
ਇੱਧਰ ਮਾਰਿਆ, ਇੱਧਰ।
ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਡਾ ਭਾਈ ਜਿਹੜਾ ਪੁਰਾਣਾ ਬੰਨ ਹੈ, ਇਹ ਤੋਂ ਬਹੁਤ ਦੂਰ ਪਾਣੀ ਹੈ। ਉਹ ਦੇਖੋ ਜੀ, ਉਹ ਦਰਿਆ ਬੜੀ ਦੂਰ ਹੈ। ਮੈਂ ਤੁਹਾਨੂੰ ਇੱਕ ਵਾਰੀ ਫੇਰ ਡਰ ਤੁਹਾਡੇ ਮਨ ਦੇ ਵਿੱਚੋਂ ਕੱਢ ਦੇਵਾਂ। ਮੈਂ ਤੁਹਾਡਾ ਸ਼ੰਕਾ, ਕੱਲਾ ਕੱਲਾ ਸ਼ੰਕਾ ਦੂਰ ਕਰਨਾ, ਤੁਸੀਂ ਘਬਰਾਉਣਾ ਨਹੀਂ ਹੈਗਾ, ਮੇਰੇ ਨਾਲ ਜੁੜੇ ਰਹੋ।
ਇਹ ਗੁਰਦੁਆਰਾ ਸ਼ਹੀਦਾਂ ਪਿੰਡ ਬੂਥਗੜ੍ਹ ਦੇ ਵੱਲੋਂ ਲੰਗਰ ਲਗਾਇਆ ਜਾ ਰਿਹਾ ਜੀ। ਇਹ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਸਾਰੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਸੰਗਤ ਜੀ, ਉਹ ਪਹਿਲਾਂ ਢੋਲਣਵਾਲ ਦੀ ਤੁਹਾਨੂੰ ਟਰਾਲੀ ਦਿਖਾਈ ਹੈ ਜਿਹੜੀ ਲੂਣ ਮਿਰਚ ਵਾਲੇ ਮਟਰਾਂ ਵਾਲੇ ਚੌਲਾਂ ਦਾ ਲੰਗਰ ਲੱਗਿਆ। ਇੱਧਰ ਬਾਬਾ ਜੀ ਵੱਲੋਂ ਆਹ ਦੇਖੋ ਅਚਾਰ ਦਾ ਲੰਗਰ ਵਰਤਾ ਰਿਹਾ, ਕੋਈ ਪ੍ਰਸ਼ਾਦੇ ਦਾ ਲੰਗਰ ਵਰਤਾ ਰਿਹਾ, ਕੋਈ ਸਬਜ਼ੀ ਵਰਤਾ ਰਿਹਾ। ਇਹ ਸੇਵਾਦਾਰ ਪਿੰਡ ਬੂਥਗੜ੍ਹ ਗੁਰਦੁਆਰਾ ਸ਼ਹੀਦਾਂ, ਜੇ ਇਸ ਗੁਰਦੁਆਰਾ ਨੂੰ ਆਉਣ ਵਾਲੀਆਂ ਟੁੱਟੀਆਂ ਹੋਈਆਂ ਪ- ਬੱਤੀ ਪਿੰਡਾਂ ਦੀਆਂ ਸੜਕਾਂ ਦੀ ਆਪਾਂ ਗੱਲ ਕੀਤੀ ਸੀ, ਇਹ ਉਸ ਗੁਰਦੁਆਰੇ ਦੀ ਸੰਗਤਾਂ। ਇੱਕ ਵਾਰੀ ਭਾਈ ਪੰਜ ਜਕਾਰੇ ਲਾ ਦਿਓ। ਪੰਜ ਪੂਰੇ। ਬੋਲੇ ਸੋਨਿਹਾ। ਇਹ ਜੀ ਗੁਰਦੁਆਰਾ ਸ਼ਹੀਦਾਂ ਦੇ ਵੱਲੋਂ, ਗੁਰਦੁਆਰਾ ਸ਼ਹੀਦਾਂ ਵੱਲੋਂ ਲੰਗਰ। ਬੈਟਰੀ ਡਾਊਨ ਹੋ ਗਈ ਜੀ। ਵੀਡੀਓ ਨੂੰ ਵੱਧ ਤੋਂ ਵੱਧ।